bhai ਦਇਆ ਸਿੰਘ ਜੀ ਤੋਂ ਬਾਬਾ ਸੋਭਾ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਬਖਸ਼ਿਸ਼ ਲੈ ਕੇ ਉਹਨਾਂ ਨੇ, ਬਾਬਾ ਸੋਭਾ ਸਿੰਘ ਜੀ ਨੇ ਉਹਨਾਂ ਤੋਂ ਬਖਸ਼ਿਸ਼, ਬਾਬਾ ਸੋਭਾ ਸਿੰਘ ਜੀ ਤੋਂ ਬਖਸ਼ਿਸ਼ ਬਾਬਾ ਸਾਹਿਬ ਸਿੰਘ ਜੀ ਬੇਦੀ, ਗੁਰੂ ਨਾਨਕ ਸਾਹਿਬ ਜੀ ਦੇ ਬਾਬਾ ਕਲਾਧਾਰੀ ਜੀ, ਗੁਰੂ ਨਾਨਕ ਸਾਹਿਬ ਜੀ ਦੇ ਵੰਸ਼ ਦੇ ਵਿੱਚੋਂ ਬਾਬਾ ਕਲਾਧਾਰੀ ਜੀ ਹੋਏ ਨੇ। ਉਹਨਾਂ ਦੇ ਪੋਤਰੇ ਬਾਬਾ ਸਾਹਿਬ ਸਿੰਘ ਬੇਦੀ ਹੋਏ ਨੇ। ਇਹਨਾਂ ਦੀ ਵੀ ਬਖਸ਼ਿਸ਼ ਜਿਹੜੀ ਬਾਬਾ ਸੋਭਾ ਸਿੰਘ ਜੀ ਤੋਂ ਲਈ, ਔਰ ਉਹੀ ਬਖਸ਼ਿਸ਼ ਜੋ ਗੁਰੂ ਨਾਨਕ ਸਾਹਿਬ ਜੀ ਵਾਲੀ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਾਲੀ ਸੀ, ਜਿਹੜੇ ਜਿਹੜੇ ਵੀ ਪਰਮੇਸ਼ਰ ਦੇ ਨਾਮ ਨਾਲ ਜੁੜੇ ਸਨ, ਉਹਨਾਂ ਦੇ ਨਾਲ ਜੁੜਨ ਵਾਲੇ ਲੋਕਾਂ ਨੂੰ ਵੀ ਪਰਮੇਸ਼ਰ ਦੇ ਨਾਲ ਜੁੜਨ ਦਾ ਰਸਤਾ ਮਾਰਗ ਸਹੀ ਪ੍ਰਾਪਤ ਹੋਇਆ। ਜਿਸ ਕੇ ਅੰਤਰ ਵਸੇ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ। ਜਿਨ੍ਹਾਂ ਦੇ ਅੰਦਰ ਨਿਰੰਕਾਰ ਦਾ ਵਾਸਾ ਹੋਇਆ, ਉਹਨਾਂ ਦੀ ਸਿੱਖਿਆ ਲੈ ਕੇ ਸੰਸਾਰ ਤਰਿਆ, ਉਹਨਾਂ ਦੀ ਸਿੱਖਿਆ ਤੇ ਤੁਰ ਕੇ ਸੰਸਾਰ ਦੇ ਲੋਕ ਭਵ ਸਾਗਰ ਨੂੰ ਤਰ ਗਏ। ਕੋਈ ਮਨੁੱਖ ਅੱਖਾਂ ਵਾਲਾ ਹੈ, ਸੁਜਾਖਾ ਹੈ, ਜਿਸ ਨੂੰ ਰਸਤਾ ਦਿਸਦਾ ਹੈ, ਉਸ ਦੇ ਮਗਰ ਤੁਰਨ ਵਾਲੇ ਲੋਕ ਭਾਵੇਂ ਅੰਨ੍ਹੇ ਵੀ ਹੋਣ, ਉਸ ਦੇ ਮਗਰ ਮਗਰ ਤੁਰ ਪੈਣ। ਜਿੱਥੇ ਸੁਜਾਖਾ ਪਹੁੰਚ ਜਾਂਦਾ, ਉੱਥੇ ਅੰਨ੍ਹੇ ਵੀ ਪਹੁੰਚ ਜਾਂਦੇ ਆ। ਸੋ ਉਹਨਾਂ ਅੰਨ੍ਹਿਆਂ ਨੂੰ ਰਸਤਾ ਦਿਖਾਉਣ ਵਾਸਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੋਂ ਇਹ ਮਹਾਂਪੁਰਖਾਂ ਦੀ ਸੰਪਰਦਾ ਚੱਲੀ ਹੈ। ਭਾਈ ਦਇਆ ਸਿੰਘ ਜੀ ਤੋਂ ਬਾਬਾ ਸੋਭਾ ਸਿੰਘ ਜੀ, ਬਾਬਾ ਸੋਭਾ ਸਿੰਘ ਜੀ ਤੋਂ ਬਾਬਾ ਸਾਹਿਬ ਸਿੰਘ ਜੀ ਬੇਦੀ ਊਨਾ ਸਾਹਿਬ ਵਾਲੇ, ਜਿਨ੍ਹਾਂ ਤੋਂ ਬਖਸ਼ਿਸ਼ ਮਹਾਰਾਜਾ ਰਣਜੀਤ ਸਿੰਘ ਸਮੇਂ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਨੂੰ ਥਾਪੜਾ ਦੇ ਕੇ ਉਹਨਾਂ ਨੂੰ ਰਾਜ ਦੇਣ ਵਾਲੇ ਬਾਬਾ ਸਾਹਿਬ ਸਿੰਘ ਜੀ ਬੇਦੀ ਹੋਏ ਹਨ। ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਕਿਤੇ ਬਾਬਾ ਸਾਹਿਬ ਸਿੰਘ ਬੇਦੀ ਉਹਨਾਂ ਦੇ ਦਰਸ਼ਨਾਂ ਵਾਸਤੇ ਜਾਂਦਾ ਸੀ, ਪਹਿਲਾਂ ਸੁਨੇਹਾ ਭੇਜਦਾ ਸੀ ਦਰਸ਼ਨਾਂ ਵਾਸਤੇ ਕਿ ਮੈਂ ਆ ਸਕਦਾ ਹਾਂ ਕਿ ਨਹੀਂ ਆ ਸਕਦਾ। ਉਸ ਵੇਲੇ ਮਹਾਂਪੁਰਸ਼ਾਂ ਦੇ ਕਹਿਣ ਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਉਹ ਹੁਕਮ ਕਰਦੇ ਸੀ, ਉਸ ਵੇਲੇ ਦਰਸ਼ਨਾਂ ਨੂੰ ਜਾਂਦਾ ਸੀ। ਔਰ ਜਿੱਥੋਂ ਮਹਾਂਪੁਰਸ਼ਾਂ ਦੇ ਅਸਥਾਨ ਦੀ ਨਿਸ਼ਾਨੀ ਕੋਈ ਗੁੰਮਟ ਵਗੈਰਾ ਜਾਂ ਨਿਸ਼ਾਨ ਸਾਹਿਬ ਦਿਸਣਾ, ਉੱਥੋਂ ਮਹਾਰਾਜਾ ਰਣਜੀਤ ਸਿੰਘ ਆਪਣੇ ਹਾਥੀ ਤੋਂ ਉਤਰ ਜਾਂਦਾ ਸੀ ਔਰ ਨੰਗੇ ਪੈਰੀਂ ਚੱਲ ਕੇ ਉਸ ਸਥਾਨ 'ਤੇ ਪਹੁੰਚ ਕੇ ਮਹਾਂਪੁਰਖਾਂ ਦੇ ਦਰਸ਼ਨਾਂ ਨੂੰ ਜਾਣਾ ਔਰ ਮੱਥਾ ਟੇਕ ਕੇ ਉਨਾ ਚਿਰ ਜਿਤਨਾ ਚਿਰ ਮਹਾਂਪੁਰਸ਼ ਬੈਠਣ ਵਾਸਤੇ ਇਸ਼ਾਰਾ ਨਾ ਕਰਨ, ਮਹਾਰਾਜਾ ਰਣਜੀਤ ਸਿੰਘ ਖੜ੍ਹਾ ਹੀ ਰਹਿੰਦਾ ਸੀ। ਇਸ ਇਤਨਾ ਸਤਿਕਾਰ ਮਹਾਂਪੁਰਸ਼ਾਂ ਦਾ ਮਹਾਰਾਜਾ ਰਣਜੀਤ ਸਿੰਘ ਕਰਦਾ ਸੀ। ਉਹਨਾਂ ਨੂੰ ਰਾਜ ਦੇਣ ਵਾਲੇ ਮਹਾਨ ਜੋਗੀ, ਮਹਾਨ ਯੁੱਗ ਪੁਰਸ਼ ਬਾਬਾ ਸਾਹਿਬ ਸਿੰਘ ਬੇਦੀ ਹੋਏ ਨੇ, ਜਿਨ੍ਹਾਂ ਦਾ ਥਾਪੜਾ ਲੈ ਕੇ ਮਹਾਰਾਜਾ ਰਣਜੀਤ ਸਿੰਘ ਅੱਜ ਸੰਸਾਰ ਦੇ ਇਤਿਹਾਸ ਦੇ ਅੰਦਰ ਸਿੱਖ ਰਾਜ ਦਾ ਇੱਕ ਖਾਸ ਨਾਮ ਹੈ। ਸੁਨਹਿਰੀ ਅੱਖਰਾਂ ਦੇ ਵਿੱਚ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਨਹੀਂ, ਦੂਸਰਿਆਂ ਮੁਲਕਾਂ ਦੇ ਇਤਿਹਾਸ ਵਿੱਚ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਜ਼ਿਕਰ ਖਾਸ ਤੌਰ 'ਤੇ ਲਿਖਿਆ ਹੋਇਆ ਹੈ। ਉਸ ਰਾਜ ਦੀ ਬਖਸ਼ਿਸ਼ ਇਸ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੱਖਾਂ ਤੋਂ ਬਖਸ਼ਿਸ਼ ਮਹਾਰਾਜਾ ਰਣਜੀਤ ਸਿੰਘ ਨੂੰ ਪ੍ਰਾਪਤ ਹੋਈ ਔਰ ਸਦਾ ਵਾਸਤੇ ਮਹਾਰਾਜਾ ਰਣਜੀਤ ਸਿੰਘ ਮਹਾਂਪੁਰਸ਼ਾਂ ਦਾ ਅਨਸਾਰੀ ਹੋ ਕੇ ਹੀ ਰਹਿੰਦਾ ਰਿਹਾ। ਇੱਕ ਵਾਰੀ ਬਾਬਾ ਸਾਹਿਬ ਸਿੰਘ ਜੀ ਬੇਦੀ ਯਾਤਰਾ ਕਰਦੇ ਹੋਏ, ਵਿਚਰਦੇ ਹੋਏ, ਸੰਸਾਰ ਦੇ ਲੋਕਾਂ ਨੂੰ ਸੇਧ ਦਿੰਦੇ ਹੋਏ ਨਰੰਗਾਬਾਦ ਦੀ ਧਰਤੀ 'ਤੇ ਪਹੁੰਚੇ। ਨਰੰਗਾਬਾਦ ਅੱਜ ਵੀ ਉਹ ਛੱਪੜ ਮੌਜੂਦ ਹੈ, ਜਿਸ ਛੱਪੜ ਦੇ ਵਿੱਚ ਬਾਬਾ ਸਾਹਿਬ ਸਿੰਘ ਜੀ ਬੇਦੀ ਊਨਾ ਸਾਹਿਬ ਵਾਲਿਆਂ ਨੇ ਕਿਸੇ ਨੇ ਆ ਕੇ ਬੇਨਤੀ ਕੀਤੀ, ਦੱਸਿਆ ਮਹਾਰਾਜ, ਮਹਾਰਾਜਾ ਰਣਜੀਤ ਸਿੰਘ ਆਪ ਦੇ ਦਰਸ਼ਨਾਂ ਨੂੰ ਆ ਰਿਹਾ ਹੈ। ਉਸ ਵੇਲੇ ਬਾਬਾ ਸਾਹਿਬ ਸਿੰਘ ਜੀ ਨੇ ਆਪਣਾ ਮੰਜਾ ਚੁਕਾ ਕੇ ਉਸ ਛੱਪੜ ਦੇ ਵਿੱਚ ਢਹਾਇਆ ਔਰ ਦੇਖਿਆ ਕਿ ਮਹਾਰਾਜਾ ਹੋ ਕੇ ਇਹ ਮੁੜ ਕੇ ਨੀਵਾਂ ਹੁੰਦਾ ਹੈ ਕਿ ਨਹੀਂ। ਮਹਾਰਾਜਾ ਰਣਜੀਤ ਸਿੰਘ ਚੱਲ ਕੇ ਉਹ ਛੱਪੜ ਦੇ ਵਿੱਚੋਂ ਪਾਣੀ ਦੇ ਵਿੱਚ ਦੀ ਲੰਘ ਕੇ ਬਾਬਾ ਸਾਹਿਬ ਸਿੰਘ ਜੀ ਬੇਦੀ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਗਿਆ। ਇਹਨਾਂ ਮਹਾਂਪੁਰਸ਼ਾਂ ਦਾ ਸਤਿਕਾਰ ਮਹਾਰਾਜਾ ਰਣਜੀਤ ਸਿੰਘ ਕਰਦਾ ਸੀ। ਬਾਬਾ ਸਾਹਿਬ ਸਿੰਘ ਜੀ ਤੋਂ ਬੜੇ ਬੜੇ ਜਿਤਨੀਆਂ ਅੱਜ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਮੁਸਲਮਾਨ ਗੱਦੀਆਂ, ਉਹਨਾਂ ਦੇ ਮਹਾਂਪੁਰਸ਼ ਬੈਠੇ ਨੇ, ਉਹ ਗੱਦੀਆਂ ਅੱਜ ਚੱਲਦੀਆਂ ਨੇ। ਇਹ ਸਾਰੀਆਂ ਮੁਸਲਮਾਨ ਗੱਦੀਆਂ ਬਾਬਾ ਸਾਹਿਬ ਸਿੰਘ ਬੇਦੀ ਊਨਾ ਸਾਹਿਬ ਵਾਲਿਆਂ ਤੋਂ ਵਰੋਸਾਏ ਨੇ। ਇਹ ਉਸ ਵੇਲੇ ਨਾਨਕ ਸ਼ਾਹੀ ਫਕੀਰ ਕਹਾਉਂਦੇ ਸੀ ਔਰ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਅੱਗੇ ਤੁਰਦੇ ਸੀ। ਉਹਨਾਂ ਨੂੰ ਨਾਨਕ ਸ਼ਾਹੀ ਫਕੀਰ ਕਿਹਾ ਜਾਂਦਾ ਸੀ। ਇਹ ਸਾਰੇ ਬਾਬਾ ਸਾਹਿਬ ਸਿੰਘ ਜੀ ਤੋਂ ਵਰੋਸਾਏ ਨੇ। ਬੜੇ ਬੜੇ ਮੁਸਲਮਾਨ ਮਹਾਂਪੁਰਸ਼ ਬਾਬਾ ਸਾਹਿਬ ਸਿੰਘ ਜੀ ਤੋਂ ਵਰੋਸਾਏ। ਬੜੇ ਬੜੇ ਹੋਰ ਲੋਕ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਬਾਬਾ ਸਾਹਿਬ ਸਿੰਘ ਜੀ ਦੀ ਸੇਵਾ ਕੀਤੀ, ਉਹਨਾਂ ਤੋਂ ਬਖਸ਼ਿਸ਼ ਲੈ ਕੇ ਬੜੇ ਬੜੇ ਮਹਾਂਪੁਰਸ਼ ਵਰੋਸਾਏ ਨੇ। ਉਹਨਾਂ ਦੇ ਚਰਨਾਂ ਵਿੱਚੋਂ ਇੱਕ ਮਹਾਨ ਪੁਰਸ਼ ਬਾਬਾ ਭਾਗ ਸਿੰਘ ਜੀ ਹੋਏ ਨੇ। ਜ਼ਿਲ੍ਹਾ ਪਾਕਿਸਤਾਨ ਦੇ ਵਿੱਚ ਜ਼ਿਲ੍ਹਾ ਰਾਵਲਪਿੰਡੀ ਦੇ ਅੰਦਰ ਇਹ ਚੰਦਰ ਭਾਗਾ ਨਦੀ ਦੇ ਕੰਢੇ 'ਤੇ ਇੱਕ ਛੋਟਾ ਜਿਹਾ ਪਿੰਡ ਹੈ ਕੁਰੀ, ਉਸ ਸਥਾਨ 'ਤੇ ਬਾਬਾ ਭਾਗ ਸਿੰਘ ਜੀ ਹੋਏ ਨੇ। ਇਹ ਬਾਬਾ ਸਾਹਿਬ ਸਿੰਘ ਜੀ ਦੇ ਚਰਨਾਂ ਵਿੱਚੋਂ ਵਰੋਸਾਏ ਨੇ। ਬੜੀਆਂ ਬੜੀਆਂ ਹਸਤੀਆਂ ਉਸ ਵੇਲੇ ਬਾਬਾ ਸਾਹਿਬ ਸਿੰਘ ਜੀ ਦੇ ਚਰਨਾਂ ਵਿੱਚੋਂ ਹੋਈਆਂ ਨੇ। ਇੱਕ ਬਾਬਾ ਖੁਦਾ ਸਿੰਘ ਜੀ, ਜਿਹੜੇ ਬਾਬਾ ਵੀਰ ਸਿੰਘ ਨਰੰਗਾਬਾਦ ਵਾਲਿਆਂ ਦੇ ਚਰਨਾਂ ਵਿੱਚੋਂ ਵਰੋਸਾਈ ਸ਼ਖਸੀਅਤ ਸਨ। ਬਾਬਾ ਖੁਦਾ ਸਿੰਘ ਜੀ, ਉਹਨਾਂ ਨੇ ਇੱਕ ਵਾਰੀ ਇੱਕ ਸਿੱਖ ਨੂੰ ਭੇਜਿਆ, ਜਿਹੜਾ ਸਿੱਖ ਉੱਥੇ ਬਾਬਾ ਖੁਦਾ ਸਿੰਘ ਜੀ ਦੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ, ਲਾਹੌਰ ਵਾਲੇ ਬਾਬਾ ਖੁਦਾ ਸਿੰਘ ਜੀ। ਬਾਬਾ ਖੁਦਾ ਸਿੰਘ ਜੀ ਨੇ ਦੇਖਿਆ ਉਹ ਜਿਹੜਾ ਸਿੱਖ ਲੰਗਰ ਵਿੱਚ ਸੇਵਾ ਕਰਦਾ ਸੀ, ਉਹ ਧੂਮਰ ਪਾਨ ਕਰਦਾ ਸੀ, ਸਿਗਰਟਾਂ ਪੀਂਦਾ ਸੀ। ਬਾਬਾ ਖੁਦਾ ਸਿੰਘ ਜੀ ਨੇ ਲੰਗਰ ਵਿੱਚੋਂ ਕੱਢ ਦਿੱਤਾ। ਉਹਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਲੰਗਰ ਵਿੱਚੋਂ ਨਾ ਕੱਢਿਆ ਜਾਵੇ। ਤੇ ਬਾਬਾ ਖੁਦਾ ਸਿੰਘ ਜੀ ਕਹਿਣ ਲੱਗੇ, ਤੂੰ ਬਾਬਾ ਸਾਹਿਬ ਸਿੰਘ ਬੇਦੀ ਉਹਨਾਂ ਦੇ ਕੋਲ ਚਲਿਆ ਜਾ, ਜੇ ਉਹ ਤੈਨੂੰ ਲੰਗਰ ਵਿੱਚ ਬਾੜ ਦੇਣਗੇ ਤੇ ਅਸੀਂ ਵੀ ਬਾੜ ਲਵਾਂਗੇ। ਉਸ ਵੇਲੇ ਉਹ ਸਿੱਖ ਬਾਬਾ ਸਾਹਿਬ ਸਿੰਘ ਜੀ ਦੇ ਕੋਲ ਪਹੁੰਚਿਆ। ਜਾ ਕੇ ਬਾਬਾ ਸਾਹਿਬ ਸਿੰਘ ਜੀ ਬੇਦੀ ਉਹਨਾਂ ਸਾਹਿਬ ਵਾਲਿਆਂ ਨੂੰ ਬੇਨਤੀ ਕੀਤੀ, ਮਹਾਰਾਜ ਮੈਂ ਬਾਬਾ ਖੁਦਾ ਸਿੰਘ ਜੀ ਲਾਹੌਰ ਵਾਲਿਆਂ ਦੇ ਕੋਲੋਂ ਆਇਆ ਹਾਂ, ਮੈਨੂੰ ਉਹਨਾਂ ਨੇ ਲੰਗਰ ਵਿੱਚੋਂ ਕੱਢ ਦਿੱਤਾ ਔਰ ਉਹਨਾਂ ਨੇ ਕਿਹਾ ਜੇ ਬਾਬਾ ਸਾਹਿਬ ਸਿੰਘ ਕਹਿਣਗੇ ਤਾਂ ਤੈਨੂੰ ਅਸੀਂ ਲੰਗਰ ਵਿੱਚ ਬਾੜ ਲਵਾਂਗੇ। ਬਾਬਾ ਸਾਹਿਬ ਸਿੰਘ ਜੀ ਪੁੱਛਣ ਲੱਗੇ, ਭਾਈ ਤੈਨੂੰ ਕਿਉਂ ਕੱਢ ਦਿੱਤਾ? ਕਹਿਣ ਲੱਗਿਆ, ਜੀ ਮੈਂ ਕਿਤੇ ਕਿਤੇ ਧੂਮਰ ਪਾਨ ਕਰ ਲੈਂਦਾ, ਮੈਂ ਸਿਗਰਟਾਂ ਪੀ ਲੈਂਦਾ, ਬੀੜੀਆਂ ਪੀ ਲੈਂਦਾ। ਬਾਬਾ ਜੀ ਕਹਿਣ ਲੱਗੇ, ਫਿਰ ਤੈਨੂੰ ਉਹਨੇ ਕੱਢਣਾ ਹੀ ਸੀ। ਕਹਿਣ ਲੱਗੇ, ਕੋਈ ਮਾੜੀ ਮੋਟੀ ਬਾਣੀ ਵੀ ਪੜ੍ਹ ਲੈਂਦਾ, ਕਿਤੇ ਬਾਣੀ ਵੀ ਜਾਣਦਾ ਕੋਈ ਮਾੜੀ ਮੋਟੀ? ਕਹਿਣ ਲੱਗਾ, ਹਾਂਜੀ ਮਹਾਰਾਜ ਮੈਂ ਬਾਣੀ ਪੜ੍ਹ ਲੈਂਦਾ। ਬਾਬਾ ਸਾਹਿਬ ਸਿੰਘ ਜੀ ਕਹਿੰਦੇ, ਕਿਹੜੀ ਬਾਣੀ ਆਉਂਦੀ ਹੈ ਸੁਣਾ ਤਾਂ। ਬਾਬਾ ਸਾਹਿਬ ਸਿੰਘ ਜੀ ਪਲੰਘੇ ਦੇ ਉੱਤੇ ਬੈਠੇ ਸਨ। ਉਹ ਸਿੱਖ ਸਾਹਮਣੇ ਖੜਾ ਹੋ ਗਿਆ ਬਾਬਾ ਸਾਹਿਬ ਸਿੰਘ ਜੀ ਦੇ। ਏਕ ਓੰਕਾਰ ਤੋਂ ਲੈ ਕੇ ਬਾਣੀ ਸ਼ੁਰੂ ਕੀਤੀ। ਉਹ ਸਾਰੀ ਬਾਣੀ 10-20 ਤੱਕ 24 ਘੰਟਿਆਂ ਦੇ ਵਿੱਚ ਖੜਾ ਹੋ ਕੇ ਬਾਬਾ ਸਾਹਿਬ ਸਿੰਘ ਜੀ ਨੂੰ ਜ਼ੁਬਾਨੀ ਸੁਣਾ ਗਿਆ। ਬਾਬਾ ਸਾਹਿਬ ਸਿੰਘ ਜੀ 24 ਘੰਟੇ ਮੰਜੇ ਤੇ ਬੈਠੇ ਰਹੇ, ਉਹ ਸਿੱਖ 24 ਘੰਟੇ ਥੱਲੇ ਖੜਾ ਰਿਹਾ। ਸਾਰਾ ਹੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੀ ਰਸਨਾ ਤੋਂ ਸੁਣਾਇਆ ਤੇ ਬਾਬਾ ਜੀ ਕਹਿਣ ਲੱਗੇ, ਜਾ ਭਾਈ ਤੂੰ ਲੰਗਰ ਵਿੱਚ ਵੜ ਜਾਇਆ ਕਰ। ਜਿਹੜੀਆਂ ਆਤਮਾ gurbani ਨਾਲ ਜੁੜ ਜਾਂਦੀਆਂ ਹਨ, ਜਿਹੜੀਆਂ ਆਤਮਾ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦੀਆਂ ਹਨ, ਉਹ ਪਵਿੱਤਰ ਆਤਮਾ ਹੋ ਜਾਂਦੀਆਂ ਹਨ। ਉਹਨਾਂ ਦੇ ਨਾਲ ਜਿਹੜੇ ਵੀ ਸੰਸਾਰੀ ਲੋਕ, ਪਾਪ ਕਰਨ ਵਾਲੇ ਲੋਕ ਜਿਹੜੇ ਉਹਨਾਂ ਦੇ ਨਾਲ ਜੁੜਦੇ, ਉਹਨਾਂ ਦੇ ਪਾਪ ਕਰਮ ਖਤਮ ਹੋ ਜਾਂਦੇ ਆ। ਜਿਹੜੀਆਂ ਹੋਰ ਵੀ ਸੰਸਾਰੀ ਵਸਤੂਆਂ, ਪਦਾਰਥ ਮਨੁੱਖ ਖਾਂਦਾ ਹੈ, ਭੋਜਨ ਖਾਂਦਾ ਹੈ, ਉਹ ਭੋਜਨ ਭਾਵੇਂ ਪਵਿੱਤਰ ਹੈ, ਜਦੋਂ ਮਨੁੱਖ ਦੇ ਨਾਲ ਉਹ ਭੋਜਨ ਲੱਗਦਾ ਅਪਵਿੱਤਰਤਾ ਹੋ ਜਾਂਦੀ ਹੈ। ਉਹ ਜਿਹੜਾ ਭੋਜਨ ਹੈ ਗੰਦਾ ਹੋ ਜਾਂਦਾ ਹੈ। ਉਸ ਭੋਜਨ ਨੂੰ ਦੁਨੀਆ ਥੋੜ੍ਹੇ ਸਮੇਂ ਮਨੁੱਖ ਦੇ ਸਰੀਰ ਦੇ ਵਿੱਚ ਰਹਿਣ ਦੇ ਨਾਲ ਉਸ ਭੋਜਨ ਦੀ ਜੋ ਦਸ਼ਾ ਹੁੰਦੀ ਹੈ, ਉਹ gurbani ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਕ੍ਰਿਤ, ਤਾਂ ਹੋਆ ਪਾਕ ਪਵਿੱਤ। ਪਾਪੀ ਸਿਓ ਤਨ ਗੱਡਿਆ, ਤਾਂ ਥੁੱਕਾਂ ਪਈਆਂ ਤਿੱਤ। ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਵੈ ਰਸ ਖਾਹੇ। ਨਾਨਕ ਐਵੇਂ ਜਾਣੀਏ ਤਿਤ ਮੋ ਥੁੱਕਾਂ ਪਾਹੇ। ਉਹ ਜਿਹੜਾ ਪਦਾਰਥ ਪਵਿੱਤਰ ਹੈ ਉਹ ਗੰਦਗੀ ਦਾ ਰੂਪ ਧਾਰਨ ਕਰ ਜਾਂਦਾ ਹੈ, ਪਰ ਜਿਹੜੀਆਂ ਮਹਾਂਪੁਰਖਾਂ ਨਾਲ ਇਹ ਚੀਜ਼ਾਂ ਲੱਗਦੀਆਂ ਉਹ ਅਪਵਿੱਤਰ ਨਹੀਂ ਹੁੰਦੀਆਂ, ਉਹ ਪਵਿੱਤਰ ਹੋ ਜਾਂਦੀਆਂ। ਜਾਂ ਭਾਵੇਂ ਕੋਈ ਵੀ ਗੰਦਗੀ ਵਾਲੀ ਚੀਜ਼ ਹੈ, ਭਾਵੇਂ ਨਿਸ਼ੇਧ ਚੀਜ਼ਾਂ ਗਿਣੀਆਂ ਗਈਆਂ ਨੇ ਧੂਮਰਪਾਨ, ਪਰ ਨਾਮ ਜਪਣ ਵਾਲੇ ਗੁਰਮੁਖਾਂ ਨਾਲ ਜਿਹੜੀ ਚੀਜ਼ ਲੱਗਦੀ ਹੈ ਉਹ ਪਵਿੱਤਰ ਹੋ ਜਾਂਦੀ ਹੈ। ਵੱਡੇ ਵੱਡੇ ਪਾਪੀ ਜਿਨ੍ਹਾਂ ਦੇ ਨਾਲ ਚਰਨ ਛੋਹ ਜਾਂਦੇ ਉਹ ਵੀ ਪਵਿੱਤਰ ਹੋ ਜਾਂਦੇ ਹੈ। gurbani ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ, ਜਿਹੜੇ ਨਾਮ ਦੇ ਨਾਲ ਰੱਤੇ ਹੋਏ ਪੁਰਖ ਨੇ, ਉਹਨਾਂ ਦਾ ਖਾਧਾ ਪੀਤਾ ਸਭ ਪਵਿੱਤਰ ਹੈ। ਤਿਨ ਕੇ ਘਰ ਮੰਦਰ ਸਰਾਏ ਸਭ ਪਵਿੱਤ ਹੈ। ਜਿਨੀ ਸਿੱਖ ਸੰਤ ਅਭਿਆਗਤ ਜਾਏ ਬਰਸਾਤੇ, ਉਹਨਾਂ ਦੇ ਘਰ ਮੰਦਰ ਸਰਾਵਾਂ ਜਿੱਥੇ ਉਹ ਮਹਾਤਮਾ ਪੁਰਸ਼ ਰਹਿੰਦੇ ਉਹ ਵੀ ਪਵਿੱਤਰ ਹੈ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ। ਉਹਨਾਂ ਦੇ ਘੋੜੇ, ਘੋੜਿਆਂ ਦੀਆਂ ਕਾਠੀਆਂ ਭਾਵੇਂ ਚਮੜੇ ਦੀਆਂ ਹੁੰਦੀਆਂ, ਘੋੜੇ ਵੀ ਭਾਵੇਂ ਪਵਿੱਤਰ ਨਹੀਂ, ਉਹਨਾਂ ਦੇ ਘੋੜੇ ਵੀ ਪਵਿੱਤਰ ਹੁੰਦੇ ਆ। ਜਿਨ੍ਹਾਂ ਦੀ ਅੱਜ ਤੁਸੀਂ ਯਾਦ ਮਨਾ ਰਹੇ ਹੋ, ਉਹਨਾਂ ਦਾ ਘੋੜਾ ਸੀ ਜਿਹਦਾ ਨਾਮ ਸੀ ਦੇਵਰਾਜ। ਉਸ ਦੇਵਰਾਜ ਦੇ ਕੋਲੋਂ ਹੀ ਬੜੀਆਂ ਸੰਗਤਾਂ ਭੀੜ ਲੱਗੀ ਰਹਿੰਦੀ ਸੀ। ਉਹ ਦੇਵਰਾਜ ਵੀ ਕਈਆਂ ਨੂੰ ਬਖਸ਼ਿਸ਼ਾਂ ਕਰੀ ਜਾਂਦਾ ਸੀ। ਬਹੁਤ ਸਾਰੇ ਲੋਕ ਦੇਵਰਾਜ ਦੇ ਮੋਹਰੇ ਹੀ ਪੁੱਛ ਪੁੱਛ ਕੇ ਉਸ ਨੂੰ ਪੁੱਛੀ ਜਾਂਦੇ ਸੀ। ਕਈ ਪੁੱਛਦੇ ਸੀ, ਦੇਵਰਾਜ ਸਾਡੇ ਇਹ ਪਾਸ ਹੋ ਜੂ ਕਿ ਨਾ ਹੋ ਜੂ, ਦੇਵਰਾਜ ਇਹਦਾ ਕੰਮ ਹੋ ਜੂ ਕਿ ਨਹੀਂ ਹੋ ਜੂ। ਉਹ ਦੇਵਰਾਜ ਸਾਰਿਆਂ ਨੂੰ ਦੱਸੀ ਜਾਂਦਾ ਸੀ। ਬੜੇ ਬੜੇ ਲੋਕਾਂ ਨੂੰ ਦੇਵਰਾਜ, ਇੱਕ ਕਿਸੇ ਦੇ ਲੜਕਾ ਨਹੀਂ ਸੀ, ਤਾਂ ਸੰਤ ਮਹਾਰਾਜ ਜੀ ਕਹਿਣ ਲੱਗੇ, ਭਾਈ ਇਹ ਤਾਂ ਸੌਖੀ ਗੱਲ ਹੈ, ਤਾਂ ਦੇਵਰਾਜ ਵੀ ਦੇ ਸਕਦਾ, ਦੇਵਰਾਜ ਨੂੰ ਖੁਸ਼ ਕਰ ਲਓ, ਕਹਿੰਦੇ ਮੁੰਡਾ ਤਾਂ ਇਹੀ ਦੇ ਦੂਗਾ। ਫਿਰ ਉਹਨਾਂ ਨੇ ਛੋਲੇ ਪਾਏ ਦੇਵਰਾਜ ਨੂੰ, ਉਹਨਾਂ ਦੇ ਇੱਕ ਲੜਕਾ ਹੋਇਆ। ਤੇ ਮਹਾਪੁਰਸ਼ਾਂ ਦੇ ਘੋੜਿਆਂ ਵਿੱਚ ਵੀ ਪਾਵਰਾਂ, ਮਹਾਪੁਰਸ਼ਾਂ ਦੇ ਸੇਵਾਦਾਰਾਂ ਵਿੱਚ ਵੀ ਪਾਵਰਾਂ। ਸੰਤ ਜਨਾਂ ਕਾ ਲੂੰਗਰਾ ਓਢ ਨਗਨ ਨਾ ਹੋਈ, ਜਿਹੜਾ ਮਹਾਪੁਰਸ਼ਾਂ ਦਾ ਸੇਵਕ ਹੈ ਉਹ ਉਹਦੀ ਸੰਗਤ ਕਰਨ ਵਾਸਤੇ ਵੀ ਪ੍ਰੇਰਨਾ ਕੀਤੀ ਹੈ। ਸੰਤ ਜਨਾਂ ਕਾ ਛੋਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਾ ਤਿਨ ਛੋਡੋ ਤਿਆਗ। ਬੜੇ ਬੜੇ ਮਾਇਆ ਧਾਰੀ ਛਤਰਪਤੀ ਜਿਹੜੇ ਹੈ, ਉਹਨਾਂ ਨਾਲੋਂ ਕਹਿੰਦੇ ਸੰਤਾਂ ਦਾ ਜਿਹੜਾ ਛੋਹਰਾ ਹੈ, ਸੰਤਾਂ ਦਾ ਮੁੰਡਾ ਆ, ਸੰਤਾਂ ਦੇ ਅੱਗੇ ਸੇਵਾ ਕਰਦਾ ਹੈ, ਕਹਿੰਦੇ ਉਹਦੇ ਪੈਰਾਂ ਨੂੰ ਲੱਗ ਜਾ, ਉਹ ਵੀ ਤਾਂ ਵੀ ਤੇਰਾ ਭਲਾ ਹੋ ਜਾਊਗਾ। ਸੰਤ ਜਨਾਂ ਕਾ ਛੋਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਾ ਤਿਨ ਛੋਡੋ ਤਿਆਗ। ਮਹਾਪੁਰਸ਼ਾਂ ਦੇ ਨੇੜੇ ਹੋਣ ਦਾ ਇਹ ਲਾਭ ਹੈ। ਉਹਦੇ ਨੇੜੇ ਜਿਹੜੀਆਂ ਚੀਜ਼ਾਂ ਰਹਿੰਦੀਆਂ ਉਹ ਵੀ ਪਵਿੱਤਰ ਹੋ ਜਾਂਦੀਆਂ, ਘੋੜੇ ਪਵਿੱਤਰ ਹੋ ਜਾਂਦੇ, ਘੋੜਿਆਂ ਦੀਆਂ ਕਾਠੀਆਂ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ। ਜਿਨੀ ਸਿੱਖ ਸੰਤ sadh ਚੜ ਜਾਤੇ, ਜਿਨ੍ਹਾਂ ਤੇ ਸਿੱਖ ਸੰਤ sadh ਮਹਾਤਮਾ ਜਿਨ੍ਹਾਂ ਘੋੜਿਆਂ ਤੇ ਸਵਾਰੀਆਂ ਕਰਦੇ ਆ, ਉਹ ਘੋੜੇ ਵੀ ਉਹਨਾਂ ਦੀਆਂ ਕਾਠੀਆਂ ਵੀ। ਗੁਰਸਿੱਖ ਦਾ ਵੀ ਜੀਵਨ ਉੱਚਾ ਹੈ। ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ। ਗੁਰਸਿੱਖਾਂ ਦੀ ਵੀ ਅਵਸਥਾ ਹੈ, ਗੁਰਸਿੱਖਾਂ ਦੀ ਅਵਸਥਾ ਹੈ, ਗੁਰਮੁਖਾਂ ਦੀ ਅਵਸਥਾ ਹੈ, ਸੰਤਾਂ ਦੀ ਸਾਧਾਂ ਦੀ ਅਵਸਥਾ ਹੈ। ਤਾਂ ਸਤਿਗੁਰੂ ਜੀ ਨੇ ਕਿਹਾ ਜਿਹਨੇ ਸਿੱਖ ਸੰਤ sadh ਚੜ ਜਾਤੇ, ਇਹਨਾਂ ਵਿੱਚੋਂ ਕੋਈ ਵੀ ਅਵਸਥਾ ਵਾਲਾ ਪੁਰਖ ਜਿੱਥੇ ਵੀ ਕਿਤੇ ਚਮੜੇ ਦੀ ਕਾਠੀ ਹੈ ਉਹ ਪਵਿੱਤਰ ਹੋ ਗਈ, ਘੋੜਾ ਹੈ ਪਵਿੱਤਰ ਹੋ ਗਿਆ, ਭਾਵੇਂ ਡੰਗਰ ਤਾਂ ਪਵਿੱਤਰ ਨਹੀਂ ਹੋ ਸਕਦਾ, ਪਰ gurbani ਦੱਸਦੀ ਹੈ ਨਾਮ ਦੇ ਰਸੀਏ ਮਹਾਪੁਰਸ਼ ਉਹਨਾਂ ਦੇ ਨਾਲ ਪਸ਼ੂ ਲੱਗ ਕੇ ਵੀ ਪਵਿੱਤਰ ਹੋ ਜਾਂਦੇ ਆ, ਉਹਨਾਂ ਦੇ ਨਾਲ ਜਿਹੜੀ ਵੀ ਚੀਜ਼ ਲੱਗਦੀ ਪਵਿੱਤਰ ਹੋ ਜਾਂਦੀ ਹੈ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ, ਜਿਨੀ ਸਿੱਖ ਸੰਤ sadh ਚੜ ਜਾਤੇ, ਤਿਨ ਕੇ ਘਰ ਮੰਦਰ ਸਰਾਏ ਸਭ ਪਵਿੱਤ ਹੈ। ਜਿਨੀ ਸਿੱਖ ਸੰਤ ਅਭਿਆਗਤ ਜਾਏ ਬਰਸਾਤੇ, ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ। ਜੋ ਬੋਲੇ ਹਰ ਹਰ ਰਾਮ ਨਾਮ ਹਰ ਸਾਤੇ, ਉਹਨਾਂ ਦੇ ਜਿਤਨੇ ਕੀਤੇ ਹੋਏ ਕਰਮ ਹੈ, ਧਰਮ ਦੇ ਕੰਮ ਹੈ, ਸਾਰੇ ਕਹਿੰਦੇ ਪਵਿੱਤਰ ਹੈ ਨਾਮ ਜਪਣ ਵਾਲੀਆਂ ਰੂਹਾਂ ਦੇ। ਤਾਂ ਉਸ ਵੇਲੇ ਸਾਧ ਸੰਗਤ ਜੀ ਬਾਬਾ ਸਾਹਿਬ ਸਿੰਘ ਕਹਿਣ ਲੱਗੇ, ਜਾ ਭਾਈ ਤੂੰ ਲੰਗਰ ਵਿੱਚ ਵੜ ਜਾਇਆ ਕਰ। ਜਿਹੜੇ ਬਾਣੀ ਦੇ ਨਾਲ ਜੁੜੇ ਹੋਏ ਗੁਰਮੁਖ ਹੈ, gurbani ਗਾਵੋ ਭਾਈ ਉਹ ਸਫਲ ਸਦਾ ਸੁਖਦਾਈ। ਬਾਣੀ ਭਾਵੇਂ ਆਪਾਂ ਸਾਰੇ ਪੜ੍ਹਦੇ ਹਾਂ, ਸਾਰੇ ਤੁਸੀਂ ਸੁਣਦੇ ਵੀ ਹੋਵੋਗੇ। ਤੀਜੇ ਪਾਤਸ਼ਾਹ ਜੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਬਖਾਣੀ, ਹਰ ਹਰ ਕਰੇ ਨਿਤ ਰਸਨਾ, ਕਹਿਆ ਕਛੂ ਨਾ ਜਾਣੀ। ਬਾਣੀ ਤੁਸੀਂ ਵੀ ਸੁਣ ਲਈ ਤੇ ਮੈਂ ਵੀ ਸੁਣ ਲਈ। ਕਹਿੰਦੇ ਕੱਚੀ ਬਾਣੀ ਹੈ, ਕੇਵਲ ਸੁਣੀ ਹੈ ਤੇ ਬੋਲੀ ਹੈ। ਜੋ ਰਸਨਾ ਨੇ ਬੋਲਿਆ ਉਹਦੇ ਬਾਰੇ ਰਸਨਾ ਜਾਣਦੀ ਨਹੀਂ ਹੈ, ਮਨੁੱਖ ਜਾਣਦਾ ਨਹੀਂ ਹੈ ਕੀ ਹੈ। ਸਤਿਗੁਰ ਦੀ ਬਾਣੀ ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਜਿਹੜੇ ਇੱਦਾਂ ਦੇ ਮਹਾਂਪੁਰਖ ਹੈ ਜਿਨ੍ਹਾਂ ਨੂੰ ਸਤਿਗੁਰ ਦਾ ਦਰਜਾ gurbani ਨੇ ਦਿੱਤਾ ਹੈ, ਉਹਨਾਂ ਦੀ ਬਾਣੀ ਪੱਕੀ ਹੈ। ਕਿਉਂਕਿ ਲੱਖ ਅਗਾਸਾਂ ਅਗਾਸ, ਲੱਖ ਪਤਾਲਾਂ ਪਤਾਲ, ਇਹ ਆਪਾਂ ਬੋਲ ਦਿੱਤੇ ਆ, ਸੁਣਨੇ ਵਾਲਿਆਂ ਨੇ ਸੁਣ ਲਏ। ਨਾ ਤਾਂ ਪਤਾਲਾਂ ਪਤਾਲ ਬੋਲਣ ਵਾਲੇ ਨੇ ਦੇਖੇ ਹੈ, ਨਾ ਪਤਾਲ ਲੱਖ ਅਗਾਸਾਂ ਅਗਾਸ ਸੁਣਨ ਵਾਲੇ ਨੇ ਦੇਖੇ। ਬਾਣੀ ਕੱਚੀ ਹੈ। ਸਤਿਗੁਰ ਨੇ ਅਖਾਸਾਂ ਅਗਾਸ ਪਤਾਲਾਂ ਪਤਾਲ ਦੇਖੇ ਹੈ, ਉਹਦੇ ਸਾਰੇ ਦੇਖੇ ਹੋਏ ਨੇ। ਸੰਤ ਮਹਾਰਾਜ ਜੀ ਹਰਖੋਵਾਲੀਏ, ਜਿਨ੍ਹਾਂ ਦੀ ਅੱਜ ਤੁਸੀਂ ਯਾਦ ਮਨਾਉਣ ਵਾਸਤੇ ਬੈਠੇ ਆ, ਉਹਨਾਂ ਨੂੰ ਇੱਕ ਵਾਰੀ ਕਿਸੇ ਗੁਰਮੁਖ ਨੇ ਨਾਲ ਤੁਰੇ ਜਾਂਦੇ ਸੀ, ਕਹਿਣ ਲੱਗੇ, ਗੁਰਮੁਖਾ ਸ਼ਿਵ ਸਿਆਂ ਤੂੰ ਸਾਡੇ ਨਾਲੋਂ ਚੰਗਾ। ਕਹਿੰਦੇ ਮਹਾਰਾਜ ਅਸੀਂ ਸੰਸਾਰੀ ਜੀਵ ਹਾਂ, ਤੁਸੀਂ ਮਹਾਂਪੁਰਖ ਹੋ, ਪਵਿੱਤਰ ਤੁਹਾਡੇ ਸਰੀਰ ਨੇ, ਅਸੀਂ ਤੁਹਾਡੇ ਨਾਲੋਂ ਚੰਗੇ ਕਿੱਦਾਂ ਹੋ ਸਕਦੇ ਹਾਂ? ਕਹਿੰਦੇ ਗੁਰਮੁਖਾ ਤੈਨੂੰ ਆਪਣੇ ਪਰਿਵਾਰ ਦੀ ਚਿੰਤਾ ਹੋਣੀ ਹੈ, ਸਾਨੂੰ ਪਤਾ ਨਹੀਂ ਕਿਹੜੇ ਕਿਹੜੇ ਬ੍ਰਹਿਮੰਡ ਦੇ ਵਿੱਚੋਂ ਕਿਹੜੇ ਕਿਹੜੇ ਵੇਲੇ ਕਿੰਨੀਆਂ ਕਿੰਨੀਆਂ ਅਰਦਾਸਾਂ ਆਉਂਦੀਆਂ, ਅਸੀਂ ਕੋਈ ਵਿਹਲੇ ਨਹੀਂ ਹਾਂ। ਸਾਨੂੰ ਜਿਹੜੀ ਡਿਊਟੀ ਪਰਮੇਸ਼ਰ ਨੇ ਲਾਈ ਹੈ, ਪਤਾ ਨਹੀਂ ਕਿਹੜੇ ਕਿਹੜੇ ਬ੍ਰਹਿਮੰਡ ਦੀ ਡਿਊਟੀ ਹੈ। ਇਹ ਮਹਾਂਪੁਰਸ਼ ਦੀ ਡਿਊਟੀ ਹੈ, ਮਹਾਂਪੁਰਸ਼ ਦੀ ਡਿਊਟੀ ਹੈ ਪਰਮੇਸ਼ਰ ਦੇ ਪਰ ਦੁਨੀਆ ਨੂੰ ਤਾਰਨ ਵਾਸਤੇ ਸੰਸਾਰ ਵਿੱਚ ਭੇਜੇ ਨੇ। ਤਾਂ ਸਤਿਗੁਰੂ ਬਾਣੀ ਵਿੱਚ ਉਹਨਾਂ ਮਹਾਂਪੁਰਸ਼ਾਂ ਦਾ ਜ਼ਿਕਰ ਕਰਦੇ ਆ। ਐਸੇ ਮਹਾਂਪੁਰਸ਼ਾਂ ਦਾ ਕਿਸੇ ਨੂੰ ਸੰਗ ਹੋ ਜਾਵੇ ਤਾਂ ਉਹਨਾਂ ਨੂੰ ਸਤਿਗੁਰੂ ਜੀ ਕਹਿੰਦੇ ਉਹ ਵੀ ਸੰਸਾਰ ਵਿੱਚ ਮੁਕਤੀ ਦੇ ਮਾਰਗ ਤੇ ਤੁਰ।